ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗੁਨ। ਅਦਾਕਾਰਾ Hina Khan ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕੁਝ ਨਵੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਉਹਨਾਂ ਦੇ ਹੱਥ ਦੇ ਵਿੱਚ ਇੱਕ ਚਾਹ ਦਾ ਕੱਪ ਫੜਿਆ ਹੋਇਆ ਔਰ ਆਪਣੀ ਸ਼ਾਮ ਇੰਜੋਏ ਕਰਦੇ ਹੋਏ ਉਹਨਾਂ ਨੇ ਤਸਵੀਰਾਂ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ ਤੇ ਕੈਪਸ਼ਨ ਦੇ ਵਿੱਚ ਉਹਨਾਂ ਨੇ ਇਹ ਦੱਸਿਆ ਹੈ ਕਿ ਪਿਛਲੇ ਜਿਹੜੇ 15 ਤੋਂ 20 ਦਿਨ ਉਹਨਾਂ ਦੇ ਰਹੇ ਨੇ ਉਹ ਕਿਵੇਂ ਦੇ ਰਹੇ ਨੇ, ਕਿਵੇਂ ਉਹਨਾਂ ਨੂੰ ਮਹਿਸੂਸ ਹੋਇਆ ਤੇ ਕਿਵੇਂ ਇਹ ਭਿਅੰਕਰ ਬਿਮਾਰੀ ਜਿਹੜੀ ਥਰਡ ਸਟੇਜ ਬ੍ਰੈਸਟ ਕੈਂਸਰ ਸੀਗਾ, ਕਿਵੇਂ ਉਹਨਾਂ ਦੀ ਜਰਨੀ ਰਹੀ। ਤਾਂ ਹੁਣ ਉਹਨਾਂ ਦੀਆਂ ਕੀਮੋਥੈਰੇਪੀਜ਼ ਖਤਮ ਹੋ ਚੁੱਕੀਆਂ ਨੇ ਤੇ ਹੁਣ ਉਹ ਕਿਵੇਂ ਫੀਲ ਕਰ ਰਹੇ ਨੇ ਤੇ ਜਿਹੜੇ ਲਾਸਟਲੇ 15 ਤੋਂ 20 ਦਿਨ ਸੀਗੇ ਉਹਨਾਂ ਦੇ ਉਹ ਕਿਵੇਂ ਬੀਤੇ। ਸਭ ਤੋਂ ਪਹਿਲਾਂ Hina Khan ਕੈਪਸ਼ਨ ਦੇ ਵਿੱਚ ਕੀ ਲਿਖਦੇ ਨੇ ਉਹ ਤੁਹਾਨੂੰ ਦੱਸਦੇ ਹਾਂ। Hina Khan ਲਿਖਦੇ ਨੇ, "The last 15-20 days have been the toughest for me in this journey, both physically and mentally. The scars did come, and I gave my all to face them without being scared. After all, how can I give in to the unimaginable physically limitations and psychological trauma I had to go through? I fought it, and I still am. To get through all the pain and much, much more, I have to find the balance to continue the cycle of positivity with deliberate smiles in the hopes that real joy would naturally follow, and it did. That's my message to myself and to all of you out there. Life doesn't simply go just by saying it does. We need to make the choice irrespective of the circumstances every day, over and over again. Hope you get a similar strength to fight the battles you face in your life. Hope we all remain victorious. So do not forget to smile. Dua, gratitude." So Hina Khan ਨੇ ਇਹ ਤਸਵੀਰਾਂ ਸਾਂਝੇ ਕਰਦੇ ਹੋਏ ਇਹ ਕੈਪਸ਼ਨ ਦਿੱਤੀ ਹੈ ਕਿ 15 ਤੋਂ 20 ਦਿਨ ਜਿਹੜੇ ਉਹਨਾਂ ਦੇ ਰਹੇ ਉਹ ਕਿੰਨੀ ਮੁਸ਼ਕਿਲ ਭਰੇ ਰਹੇ, ਬਹੁਤ ਸਾਰੀਆਂ ਦਿੱਕਤਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ, ਪਰ Hina Khan ਹਮੇਸ਼ਾ ਹੀ ਸਮਾਈਲ ਦੇ ਨਾਲ ਉਹਨਾਂ ਮੁਸ਼ਕਿਲਾਂ ਨੂੰ, ਉਹਨਾਂ ਮੁਸੀਬਤਾਂ ਨੂੰ ਪਿੱਛੇ ਛੱਡਦੇ ਆਏ ਔਰ ਇਹੀ ਮੈਸੇਜ ਉਹਨਾਂ ਨੇ ਆਪਣੇ ਆਪ ਨੂੰ ਵੀ ਦਿੱਤਾ ਹੈ, ਆਪਣੇ ਆਪ ਨੂੰ ਫਿਰ ਪੋਜ਼ਿਟਿਵ ਰੱਖਿਆ ਹੈ ਔਰ ਉਹਨਾਂ ਲੋਕਾਂ ਦੇ ਲਈ ਵੀ ਕਿਤੇ ਨਾ ਕਿਤੇ ਮੈਸੇਜ ਹੈ ਜਿਹੜੇ ਜ਼ਿੰਦਗੀ ਦੇ ਵਿੱਚ ਹਿੰਮਤ ਹਾਰ ਜਾਂਦੇ ਨੇ ਜਾਂ ਕਈ ਬਿਮਾਰੀਆਂ ਦੇ ਨਾਲ ਲੜਦੇ ਨੇ। ਸੋ ਹਮੇਸ਼ਾ ਸਮਾਈਲ ਕਰਦੇ ਰਹੋ, ਹਮੇਸ਼ਾ ਉਹਨਾਂ ਚੀਜ਼ਾਂ ਦੇ ਨਾਲ, ਉਹਨਾਂ ਬਿਮਾਰੀਆਂ ਦੇ ਨਾਲ ਲੜਦੇ ਰਹੋ ਜੋ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਮਜ਼ੋਰ ਕਰਦੀਆਂ ਨੇ।
Hina Khan ਦੀ ਇਹ ਕੈਪਸ਼ਨ ਖੁਦ ਦੇ ਲਈ ਬਹੁਤ ਜ਼ਿਆਦਾ ਮੋਟੀਵੇਟਡ ਹੈ, ਕਿਉਂਕਿ Hina Khan ਦੀ ਜਿਹੜੀ ਇਹ ਜਰਨੀ ਰਹੀ ਹੈ, ਜਦੋਂ ਉਹਨਾਂ ਦੀਆਂ ਕੀਮੋਥੈਰੇਪਿਸਟ ਚੱਲ ਰਹੀਆਂ ਸੀਗੀਆਂ ਤਾਂ ਉਹਨਾਂ ਨੇ ਬਹੁਤ ਸਾਰੀਆਂ ਪੋਸਟ ਅਜਿਹੀਆਂ ਸਾਂਝੀਆਂ ਕੀਤੀਆਂ ਜਿਸ ਦੇ ਵਿੱਚ Hina Khan ਇਹ ਦੱਸਦੇ ਹੋਏ ਨਜ਼ਰ ਆਏ ਕਿ ਉਹ ਖੁਦ ਨੂੰ ਕਿਵੇਂ ਪੋਜ਼ਿਟਿਵ ਰੱਖਦੇ ਨੇ, ਖੁਦ ਨੂੰ ਕਿਵੇਂ ਮੋਟੀਵੇਟ ਕਰਦੇ ਨੇ, ਔਰ ਉਹਨਾਂ ਲੋਕਾਂ ਦੇ ਲਈ ਵੀ ਅਜਿਹੇ ਮੈਸੇਜ, ਅਜਿਹੀਆਂ ਪੋਸਟਾਂ ਉਹਨਾਂ ਨੇ ਸਾਂਝੀਆਂ ਕੀਤੀਆਂ ਜਿਸ ਦੇ ਵਿੱਚ ਉਹਨਾਂ ਨੂੰ ਮੋਟੀਵੇਟ ਕਰਦੇ ਸੀਗੇ, ਪੋਜ਼ਿਟਿਵ ਰੱਖਦੇ ਸੀਗੇ। ਸੋ ਕਿਤੇ ਨਾ ਕਿਤੇ ਇਹ ਮੈਸੇਜ ਜਿਹੜਾ ਹੈ ਇਹ Hina Khan ਨੂੰ ਤਾਂ ਪੋਜ਼ਿਟਿਵ ਰੱਖ ਹੀ ਰਿਹਾ ਹੈ ਤੇ ਹੋਰਾਂ ਲੋਕਾਂ ਦੇ ਲਈ ਵੀ ਇਹ ਮੈਸੇਜ ਜਿਹੜਾ ਹੈ ਉਹ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਹੈ, ਬਹੁਤ ਹੀ ਜ਼ਿਆਦਾ ਮੋਟੀਵੇਟ ਕਰਨ ਵਾਲਾ, ਕਿਉਂਕਿ Hina Khan ਨੇ ਇਸ ਦੇ ਵਿੱਚ ਦੱਸਿਆ ਕਿ 15 ਤੋਂ 20 ਦਿਨ ਜਿਹੜੇ ਉਹਨਾਂ ਦੇ ਰਹੇ ਨੇ ਉਹ ਬਹੁਤ ਮੁਸ਼ਕਿਲ ਭਰੇ ਰਹੇ ਨੇ ਔਰ ਕਿਵੇਂ ਹਰ ਪ੍ਰੋਬਲਮ ਨੂੰ ਉਹਨਾਂ ਨੇ ਸਿਰਫ ਸਮਾਈਲ ਕਰਕੇ ਪਾਸ ਔਨ ਕੀਤਾ ਹੈ, ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੇ ਨੇ। ਔਰ ਇਸ ਦੇ ਨਾਲ ਇਹ ਵੀ ਉਹਨਾਂ ਨੇ ਕਿਹਾ ਕਿ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਉਣਗੀਆਂ ਪਰ ਹਿੰਮਤ ਨਹੀਂ ਹਾਰਨੀ ਹੈ। ਕਦੀ ਵੀ ਜ਼ਿੰਦਗੀ ਜਿਹੜੀ ਹੈ ਉਹ ਸਮੂਥ ਨਹੀਂ ਚੱਲਦੀ ਹੁੰਦੀ, ਅਪਸ ਐਂਡ ਡਾਊਨਸ ਜ਼ਿੰਦਗੀ ਦੇ ਵਿੱਚ ਬਹੁਤ ਆਉਂਦੇ ਨੇ। ਸੋ ਹਮੇਸ਼ਾ ਸਮਾਈਲ ਕਰਦੇ ਰਹੋ, ਹਮੇਸ਼ਾ ਉਹ ਪ੍ਰੋਬਲਮਸ ਨੂੰ ਸਮਾਈਲ ਦੇ ਨਾਲ ਡੀਲ ਕਰੋ ਤਾਂ ਜੋ ਤੁਸੀਂ ਉਹਨਾਂ ਪ੍ਰੋਬਲਮਸ ਤੋਂ ਜਲਦੀ ਨਿਕਲ ਸਕੋ। Hina Khan ਨੇ ਆਪਣੀ ਪੂਰੀ ਜਰਨੀ ਦੇ ਵਿੱਚ ਇਹ ਸਭ ਕੀਤਾ ਔਰ ਇਹ ਤਸਵੀਰਾਂ ਜਿਹੜੀਆਂ Hina Khan ਦੀਆਂ ਨੇ, ਇਹਨਾਂ ਤਸਵੀਰਾਂ ਦੇ ਵਿੱਚ ਬਹੁਤ ਪੋਜ਼ਿਟਿਵ ਨਜ਼ਰ ਆਏ। ਹੋਰ ਵੀ ਬਹੁਤ ਸਾਰੀਆਂ ਤਸਵੀਰਾਂ Hina Khan ਦੀਆਂ ਸੋਸ਼ਲ ਮੀਡੀਆ ਤੇ ਰਹੀਆਂ ਜਿਨ੍ਹਾਂ ਦੇ ਵਿੱਚ ਚਾਹੇ ਉਹ ਹਸਪੀਟਲ ਦੀਆਂ ਤਸਵੀਰਾਂ ਹੋਣ, ਚਾਹੇ ਉਹ ਉਹਨਾਂ ਦੀਆਂ ਵਕੇਸ਼ਨ ਦੀਆਂ ਤਸਵੀਰਾਂ ਹੋਣ, ਤੇ ਹੁਣ ਉਹਨਾਂ ਨੇ ਆਪਣੇ ਘਰ ਦੀ ਬਾਲਕਨੀ 'ਚੋਂ ਇਹ ਤਸਵੀਰਾਂ ਸਾਂਝੀਆਂ ਕੀਤੀਆਂ। ਉਹ ਇੱਕ ਈਵਨਿੰਗ ਇੰਜੋਏ ਕਰਦੇ ਹੋਏ, ਇੱਕ ਸ਼ਾਮ ਬਿਤਾਉਂਦੇ ਹੋਏ, ਇੰਜੋਏ ਕਰਦੇ ਹੋਏ ਉਹਨਾਂ ਨੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਤੇ ਇੱਕ ਥਾਟ ਜਿਹੜਾ ਉਹਨਾਂ ਨੇ ਆਪਣਾ ਲਿਖਿਆ ਹੈ, ਪਿਛਲੇ 15-20 ਦਿਨ ਉਹਨਾਂ ਨੇ ਕਿਵੇਂ ਬਿਤਾਏ ਔਰ ਕਿਵੇਂ ਆਪਣੇ ਆਪ ਨੂੰ ਮੋਟੀਵੇਟ ਕੀਤਾ ਔਰ ਹੁਣ ਵੀ ਉਹ ਕਿਵੇਂ ਆਪਣੇ ਆਪ ਨੂੰ ਮੋਟੀਵੇਟ ਰੱਖ ਰਹੇ ਨੇ, ਇਹ ਸਾਰਾ ਕੁਝ ਸਾਂਝਾ Hina Khan ਨੇ ਕੀਤਾ ਹੈ। ਸੋ Hina Khan ਨੂੰ ਹਮੇਸ਼ਾ ਹੀ ਲੋਕਾਂ ਨੇ ਪੋਜ਼ਿਟਿਵ ਰੱਖਿਆ, ਉਹਨਾਂ ਨੇ ਆਪਣੇ ਆਪ ਨੂੰ ਖੁਦ ਜ਼ਿਆਦਾ ਪੋਜ਼ਿਟਿਵ ਰੱਖਿਆ। ਸੋ Hina Khan ਦੀਆਂ ਅਜਿਹੀਆਂ ਪੋਸਟਾਂ ਲੋਕਾਂ ਨੂੰ ਮੋਟੀਵੇਟ ਕਰਦੀਆਂ ਨੇ, ਉਹਨਾਂ ਨੂੰ ਖੁਦ ਨੂੰ ਮੋਟੀਵੇਟ ਕਰਦੀਆਂ ਨੇ। ਸੋ Hina Khan ਦੀ ਇਹ ਸਾਰੀ ਜਰਨੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ ਤੇ ਹੁਣ ਵੀ ਇਹ ਤਸਵੀਰਾਂ ਜਿਹੜੀਆਂ ਨੇ ਉਹਨਾਂ ਨੂੰ ਖੁਦ ਨੂੰ ਮੋਟੀਵੇਟ ਕਰ ਰਹੀਆਂ ਨੇ, ਲੋਕਾਂ ਨੂੰ ਮੋਟੀਵੇਟ ਕਰ ਰਹੀਆਂ ਨੇ ਤੇ ਲੋਕ ਉਹਨਾਂ ਨੂੰ ਪਿਆਰ ਦੇ ਰਹੇ ਨੇ, ਬਹੁਤ ਸਾਰਾ ਪਿਆਰ ਦੇ ਰਹੇ ਨੇ। ਦੁਆ, Hina Khan ਅਕਸਰ ਆਪਣੇ ਕਿਸੇ ਵੀ ਕੈਪਸ਼ਨ ਦੇ ਵਿੱਚ ਦੁਆ ਜ਼ਰੂਰ ਲਿਖਦੇ ਨੇ। ਸੋ ਹਮੇਸ਼ਾ ਦੁਆ ਕਰੋ, ਉਹਨਾਂ ਦੇ ਲਈ ਵੀ ਦੁਆ ਕਰੋ ਤਾਂ ਕਿ ਉਹ ਜਲਦ ਤੋਂ ਜਲਦ ਠੀਕ ਹੋ ਕੇ industry ਦੇ ਵਿੱਚ ਵਾਪਸੀ ਕਰ ਸਕਣ, ਬਿਲਕੁਲ ਤੰਦਰੁਸਤ ਹੋ ਸਕਣ। ਦੇਖਦੇ ਰਹੋ dainiksavera TV। ਸਤਿ ਸ਼੍ਰੀ ਅਕਾਲ।